ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਸਕਰੀਨ ਤੇ ਚੱਲ ਰਹੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਤੇ ਤੁਸੀਂ ਆਪਣੀ ਐਡ ਭੇਜ ਸਕਦੇ ਹੋ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਲੁਧਿਆਣਾ ਏਰੀਆ, ਛੱਬੀ ਬਾਰਾਂ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ, ਐਮਐਸਸੀ IT ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬੇਟੀ ਡਾਈਵੋਰਸੀ ਆ। ਇਹ ਕੰਮ ਕਰਦੀ, ਜੌਬ ਕਰਦੀ ਆ, working in medical billing company, Mohali. Mohali ਵਿਖੇ ਬੇਟੀ ਜੌਬ ਕਰ ਰਹੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕਾ ਸਰਕਾਰੀ ਜੌਬ ਕਰਦਾ ਹੋਵੇ, ਗੁਰਸਿੱਖ ਪਰਿਵਾਰ ਹੋਵੇ ਜਾਂ ਫਿਰ ਫੋਰਨ ਤੋਂ ਪੀਆਰ ਹੋਵੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਜਲੰਧਰ ਏਰੀਆ, ਦੋ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ ਆ ਬੇਟੀ ਦਾ, ਐਮਐਸਸੀ IT ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਟੀਚਰ ਦੇ ਤੌਰ ਤੇ ਇਹ ਸਕੂਲ ਵਿੱਚ ਪੜ੍ਹਾ ਰਹੇ ਨੇ। Need boy doing government job or in multinational job or doing good business। ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਵਧੀਆ ਕਾਰੋਬਾਰ ਕਰਦਾ ਹੋਵੇ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਰਬਜੀਤ ਸਿੰਘ ਖੱਤਰੀ ਮਰਵਾਹਾ ਲੜਕਾ, ਲੁਧਿਆਣਾ ਏਰੀਆ, ਪੰਜਾਹ ਸਾਲ ਉਮਰ ਉਮਰ ਵਰਕ ਵਰਕ ਕਰਦੇ ਨੇ, work iron scrap and chemical ਇਹਨਾਂ ਦਾ ਜੌਬ ਕਰਦੇ ਨੇ ਜੀ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਇਹਨਾਂ ਦੇ ਦੋ ਬੱਚੇ ਨੇ। ਲੁਧਿਆਣਾ ਤੇ ਜਲੰਧਰ ਵਿਖੇ ਇਹਨਾਂ ਦੇ ਆਪਣੇ ਮਕਾਨ ਨੇ। ਇਹਨਾਂ ਨਾਲ ਮੇਲ ਖਾਂਦੀ ਹੋਵੇ ਲੜਕੀ, ਵਿਧਵਾ ਜਾਂ ਤਲਾਕਸ਼ੁਦਾ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਲੋੜਵੰਦ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਜੀਤ ਸਿੰਘ ਜੱਟ ਸਿੱਖ ਲੜਕਾ, ਢਿੱਲੋਂ ਗੋਤ, ਸਮਰਾਲਾ ਏਰੀਆ, ਅਠਾਰਾਂ ਛੇ ਦੋ ਹਜ਼ਾਰ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, ਦਸ ਪਲੱਸ ਦੋ ਨਾਨ ਮੈਡੀਕਲ ਡਿਪਲੋਮਾ ਸੰਗੀਤ ਵਿਦਿਆਲਿਆ ਆਫ ਸ਼੍ਰੋਮਣੀ ਕਮੇਟੀ, ਇਹ ਇਹਨਾਂ ਦੀ ਯੋਗਤਾ ਜੀ। ਇਹ ਲੜਕਾ ਕਥਾਵਾਚਕ ਆ, ਕਥਾ ਕਰਦੇ ਨੇ।
ਤਿੰਨ ਭੈਣਾਂ ਨੇ, ਵਿਆਹੀਆਂ ਹੋਈਆਂ ਨੇ ਜੀ। ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। Need well educated and beautiful girl with suitable match। ਇਹਨਾਂ ਨਾਲ ਮੇਲ ਖਾਂਦੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਚਾਹਵਾਨ ਪਰਿਵਾਰ ਸਕਰੀਨ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹਨ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ, ਰਾਮਦਾਸੀਆ ਸਿੱਖ ਲੜਕੀ, ਜਗਰਾਉਂ, ਲੁਧਿਆਣਾ ਏਰੀਆ, ਇੱਕੀ ਸਾਲ ਉਮਰ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ, ਦਸ ਪਲੱਸ ਟੂ ਕੀਤੀ ਹੋਈ ਆ। ਵਿਜ਼ਿਟ ਵੀਜ਼ੇ ਤੇ ਇਹ ਵਿਨੀਪੈਗ ਰਹਿ ਰਹੀ ਆ ਜੀ ਕੈਨੇਡਾ ਵਿਖੇ। ਪਿਤਾ ਜੀ ਇਹਨਾਂ ਦੇ ਵਰਕ ਪਰਮਿਟ ਤੇ ਨੇ। Need P R boy Vaishno from Canada। ਪੜ੍ਹਿਆ ਲਿਖਿਆ ਲੜਕਾ, ਵੈਸ਼ਨੂ, ਨਸ਼ਾ ਰਹਿਤ, ਪੀਆਰ ਹੋਵੇ ਕੈਨੇਡਾ ਤਾਂ ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਹੈਗਾ ਕੈਨੇਡਾ ਤੋਂ, ਜੱਟ ਸਿੱਖ ਲੜਕਾ, ਰੰਧਾਵਾ ਗੋਤ, ਅੰਮ੍ਰਿਤਸਰ ਸਾਹਿਬ, on work permit Canada, ਅਠਾਰਾਂ ਨੌ ਦੋ ਹਜ਼ਾਰ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, B S C agricultural, Khalsa college Amritsar Sahib, masters Canada. B S C ਇਹਨਾਂ ਨੇ ਐਗਰੀਕਲਚਰ ਦੀ ਖਾਲਸਾ ਕਾਲਜ ਅੰਮ੍ਰਿਤਸਰ ਸਾਹਿਬ ਤੋਂ ਕੀਤੀ ਆ ਤੇ ਮਾਸਟਰ ਡਿਗਰੀ ਜੀ ਐਮਐਸਸੀ ਐਗਰੀਕਲਚਰ ਆਪਾਂ ਕਹਿ ਸਕਦੇ ਹਾਂ, ਇਹ ਕੈਨੇਡਾ ਤੋਂ ਕੀਤੀ ਹੋਈ ਆ। ਗਿਆਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਇਹਨਾਂ ਦੇ ਗਵਰਨਮੈਂਟ ਟੀਚਰ ਨੇ। Need B S c nursing, I T master graduate girl, ਇਹਨਾਂ ਦੀ ਇੱਛਾ ਜੀ। ਲੜਕੀ ਬੀਐਸਸੀ ਨਰਸਿੰਗ ਹੋਵੇ ਜਾਂ ਐਮਐਸਸੀ IT ਹੋਵੇ ਜਾਂ ਫਿਰ ਗ੍ਰੈਜੂਏਟ ਵੀ ਹੋ ਸਕਦੀ ਹੈ, ਐਮਐਸਸੀ ਆਈ ਗ੍ਰੈਜੂਏਟ IT ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਇਟਲੀ ਤੋਂ, ਹਰਜਿੰਦਰ ਸਿੰਘ, it Italian citizen ਲੜਕਾ, ਗਿਆਰਾਂ ਬਾਰਾਂ ਉਨਾਸੀ date of birth, ten plus two qualification। ਇਹ ਲੜਕਾ ਡਾਈਵੋਰਸੀ ਆ ਜੀ। ਭੈਣਾਂ ਮੈਰਿਡ ਨੇ, ਇੱਕ ਭਰਾ। Need educated girl, divorcee, unmarried, caste no bar। Screen ਤੇ ਇਹਨਾਂ ਦਾ ਵੀ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗੀ ਲੜਕੀ ਬਠਿੰਡੇ ਤੋਂ, ਜੱਟ ਸਿੱਖ ਲੜਕੀ, ਸਿੱਧੂ ਗੋਤ, ਬਠਿੰਡਾ ਏਰੀਆ, ਵੀਹ ਬਾਰਾਂ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ, B Tech computer science, N I T Jalandhar, four year experience in I T company Mohali। ਭਰਾ ਕੈਨੇਡਾ, ਪਿਤਾ ਜੀ businessman। Need boy P R Canada, any general caste। Screen ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ।
ਇਹ ਹੈਗਾ ਜੀ ਕੈਨੇਡਾ ਤੋਂ ਮਨਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, ਮੁਕਤਸਰ ਸਾਹਿਬ ਏਰੀਆ, ਇਕੱਤੀ ਸਾਲ ਉਮਰ, ਪੰਜ ਫੁੱਟ ਗਿਆਰਾਂ ਇੰਚ ਕੱਦ, ਪ੍ਰਾਪਰਟੀ ਸਾਢੇ ਸੱਤ ਕਿੱਲੇ। ਲੜਕਾ ਕੈਨੇਡਾ ਵਿਜ਼ਟਰ ਵੀਜ਼ੇ ਤੇ ਹੈ ਜੀ। ਇਹਨਾਂ ਦੀ ਰਿਕੁਆਇਰਮੈਂਟ ਆ need educated and beautiful girl। Screen ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ। ਸ਼ਰਨ ਬੱਗਾ ਬੁਆਏ, ਦਸੂਹਾ ਏਰੀਆ। ਸ਼ਰਨ ਬੱਗਾ ਲੜਕਾ, ਸ਼ਰਨ ਬੱਗਾ ਇਹਨਾਂ ਦਾ ਨਾਂ ਜੀ। ਇਹ ਲੜਕਾ ਦਸੂਹੇ ਤੋਂ ਆ, ਕੈਨੇਡੀਅਨ ਸਿਟੀਜ਼ਨ ਆ। ਪੰਦਰਾਂ ਦਸ ਨੱਬੇ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਬੀਬੀਏ ਇਹਨਾਂ ਦੀ ਸਟੱਡੀ ਕੀਤੀ ਹੋਈ ਆ। ਜੌਬ ਕਰਦੇ ਨੇ ਹੈ ਇਹ train train operator with city government, ਸਰਕਾਰੀ ਜੌਬ ਕਰਦੇ ਨੇ ਜੀ, ਟ੍ਰੇਨ ਦੇ ਆਪਰੇਟਰ ਨੇ। ਦੋ ਭੈਣਾਂ ਹਨ, ਇੱਕ ਕੈਨੇਡਾ ਮੈਰਿਡ ਆ, ਮਾਤਾ ਪਿਤਾ ਪੀਆਰ ਕੈਨੇਡਾ ਨੇ। ਹੁਣ ਲੜਕਾ ਕਹਿੰਦੇ ਵੀ ਪੰਜਾਬ ਆਇਆ ਹੋਇਆ ਇਹ। Need well educated and beautiful girl, any upper caste ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਇਹਨਾਂ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, ਲੁਧਿਆਣਾ ਏਰੀਆ, ਚੌਵੀ ਦੋ ਛਿਆਨਵੇਂ ਡੇਟ ਆਫ ਬਰਥ, ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਆਪਣਾ ਬਿਜ਼ਨਸ ਆ। ਚਾਚੇ ਦੀ ਬੇਟੀ, ਭੂਆ ਅਤੇ ਚਾਚਾ ਜੀ ਆਸਟ੍ਰੇਲੀਆ ਸਿਟੀਜ਼ਨ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕਾ ਆਸਟ੍ਰੇਲੀਆ, ਲੜਕੀ ਆਸਟ੍ਰੇਲੀਆ ਦੀ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ ਗੋਤ, ਫਿਰੋਜ਼ਪੁਰ ਏਰੀਆ, ਛੇ ਬਾਰਾਂ ਪਚਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਜੀ ਐਨ ਐਮ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਰਦੇ ਨੇ ਬਤੌਰ ਸਟਾਫ ਨਰਸਿੰਗ ਇਹ। ਭੈਣ ਇਹਨਾਂ ਦੀ ਪੀਆਰ ਕੈਨੇਡਾ, ਅਨਮੈਰਿਡ ਆ, ਪ੍ਰਾਪਰਟੀ ਤਿੰਨ ਕਿੱਲੇ ਆ। ਮਾਤਾ ਪਿਤਾ ਦਾ ਵੀ ਕਹਿੰਦੇ ਵੀਜ਼ਾ ਲੱਗਿਆ ਹੋਇਆ। ਇਹਨਾਂ ਦੀ ਰਿਕੁਆਇਰਮੈਂਟ ਕੀ ਆ? ਪੜ੍ਹੀ ਲਿਖੀ ਲੜਕੀ, ਨਰਸਿੰਗ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ ਜਾਂ N R I P R Australia ਜਾਂ ਕੈਨੇਡਾ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਜੀ ਕੈਨੇਡਾ ਤੋਂ। ਜਸਪ੍ਰੀਤ ਸਿੰਘ, ਰਾਮਗੜੀਆ ਸਿੱਖ ਲੜਕਾ, ਕਾਤੋਹਾ ਕਾਥੋਹਾ ਗੋਤ, ਖੰਨਾ ਏਰੀਆ, ਉੱਨੀ ਨੌ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਬੇਟੇ ਦਾ। ਬੀ ਬੀ ਏ ਕੀਤੀ ਹੋਈ ਹੈ ਜੀ, doing degree in Canada, Brampton. ਇੱਥੋਂ ਬੀਬੀਏ ਕੀਤੀ ਕਰਕੇ ਆਏ ਨੇ ਜੀ, ਹੁਣ ਕੈਨੇਡਾ ਦੇ ਵਿੱਚ ਇਹ ਇੱਕ ਡਿਗਰੀ ਕਰ ਰਹੇ ਨੇ, ਬਰੈਂਪਟਨ ਵਿਖੇ ਰਹਿ ਰਹੇ ਨੇ। ਭਰਾ ਇਹਨਾਂ ਦਾ ਆਸਟ੍ਰੇਲੀਆ।
ਇਹਨਾਂ ਕੋਲ ਕੁਝ ਐਗਰੀਕਲਚਰ ਲੈਂਡ ਅਤੇ ਕੁਝ ਅਰਬਨ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ need girl from Canada, same caste। Screen ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਚਮਨਦੀਪ ਸਿੰਘ, ਜੱਟ ਸਿੱਖ ਲੜਕਾ, ਚਹਿਲ ਗੋਤ, ਖੰਨਾ ਏਰੀਆ। ਚਮਨਦੀਪ ਸਿੰਘ, ਜੱਟ ਸਿੱਖ ਲੜਕਾ, ਚਹਿਲ ਗੋਤ, ਖੰਨਾ ਏਰੀਆ, ਅੱਠ ਨੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਕੁਆਲੀਫਿਕੇਸ਼ਨ ਬੀਏ ਐਲਐਲਬੀ, ਜੌਬ ਕਰਦੇ ਨੇ doing practice as advocate, District Court Ludhiana as well as Sub Division Court Samrala। ਇਹ ਲੜਕਾ ਡਿਸਟ੍ਰਿਕਟ ਕੋਰਟ ਲੁਧਿਆਣੇ ਅਤੇ ਸਬ ਡਿਵੀਜ਼ਨ ਕੋਰਟ ਸਮਰਾਲਾ ਵਿਖੇ ਆਪਣੀ ਬਤੌਰ ਐਡਵੋਕੇਟ ਪ੍ਰੈਕਟਿਸ ਕਰ ਰਹੇ ਨੇ ਜੀ। ਛੇ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਭਰਾ ਮੈਰਿਡ ਆ। Need Canada, Australia girl or government teacher, B S C nursing ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਦੀ ਪੀਆਰ ਹੋਵੇ ਜਾਂ ਫਿਰ ਸਰਕਾਰੀ ਜੌਬ ਕਰਦੀ ਹੋਵੇ, ਬੀਐਸਸੀ ਨਰਸਿੰਗ ਵਗੈਰਾ ਉਹਨਾਂ ਦੀ ਕੁਆਲੀਫਿਕੇਸ਼ਨ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜਾਂ ਤਾਂ ਲੜਕੀ ਕੈਨੇਡਾ ਤੋਂ ਹੋਵੇ ਜਾਂ ਫਿਰ ਆਸਟ੍ਰੇਲੀਆ ਤੋਂ ਹੋਵੇ ਜਾਂ ਫਿਰ ਸਰਕਾਰੀ ਨੌਕਰੀ ਕਰਦੀ ਹੋਵੇ। ਜੇ ਨੌਕਰੀ ਨਹੀਂ ਕਰਦੀ ਤਾਂ ਬੀਐਸਸੀ ਨਰਸਿੰਗ ਉਹਨਾਂ ਦੀ ਕੁਆਲੀਫਿਕੇਸ਼ਨ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਾਨ ਗੋਤ, ਬਠਿੰਡਾ area, U S A citizen, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਯੂ ਐਸ ਏ ਵਿੱਚ ਗੌਰਮੈਂਟ ਜੌਬ ਕਰਦੇ ਨੇ ਜੀ ਇਹ। ਦੂਸਰਾ ਭਰਾ ਇਹਨਾਂ ਦਾ ਸਿਵਲ ਇੰਜੀਨੀਅਰ ਆ। ਪਿਤਾ ਦਾ ਯੂ ਐਸ ਏ ਵਿੱਚ ਟਰਾਂਸਪੋਰਟ ਦਾ ਬਿਜ਼ਨਸ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ need girl B S C nursing ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲ ਰਹੇ ਨੇ ਦੋ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਰਾਮਪੁਰਾ ਫੂਲ, ਪੀਆਰ ਕੈਨੇਡਾ, ਦੋ ਹਜ਼ਾਰ ਦੋ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਇਲੈਕਟ੍ਰੀਕਲ ਐਂਡ ਇਲੈਕਟ੍ਰੋਨਿਕਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਉੱਨੀ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਬੀਐਸਸੀ ਨਰਸਿੰਗ ਲੜਕੀ ਨੂੰ ਪਹਿਲ ਦਿੱਤੀ ਜਾਵੇਗੀ ਜਾਂ ਫਿਰ ਕਿਸੇ ਹੋਰ ਮਾਸਟਰ ਡਿਗਰੀ ਜਾਂ ਗ੍ਰੈਜੂਏਟ ਰਿਸ਼ਤਾ ਵੀ ਵਿਚਾਰਿਆ ਜਾ ਸਕਦਾ, ਪਰੰਤੂ ਬੀਐਸਸੀ ਨਰਸਿੰਗ ਨੂੰ ਪਹਿਲ ਦੇ ਆਧਾਰ ਤੇ ਲਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬ੍ਰਾਹਮਣ ਲੜਕਾ, ਫਿਰੋਜ਼ਪੁਰ ਏਰੀਆ, ਤੀਹ ਸਾਲ ਉਮਰ, ਪੰਜ ਫੁੱਟ ਦਸ ਇੰਚ ਕੱਦ, Study B A, private ਨੌਕਰੀ ਕਰਦੇ ਨੇ। ਮਾਤਾ ਪਿਤਾ ਜੀ ਸੁਰਗਵਾਸ ਹੋ ਗਏ ਨੇ, ਇੱਕ ਭੈਣ ਇਹਨਾਂ ਦੇ। ਨੀਡ ਐਜੂਕੇਟਡ ਗਰਲ, ਜੇ ਹੋ ਸਕੇ ਲੜਕਾ ਘਰ ਜਵਾਈ ਵੀ ਰਹਿ ਸਕਦਾ ਹੈ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਹੈ ਲੜਕੀ। ਨੀਡ ਐਜੂਕੇਟਡ ਗਰਲ, ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਜੇ ਹੋ ਸਕੇ ਤਾਂ ਇਹ ਲੜਕਾ ਘਰ ਜਵਾਈ ਵੀ ਰਹਿ ਸਕਦਾ, ਕਿਸੇ ਵੀ ਜਨਰਲ ਕਾਸਟ ਤੋਂ ਲੜਕੀ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, Ludhiana area, P R under process, Canada. ਗਿਆਰਾਂ ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬੀ ਕਾਮ ਇੰਡੀਆ ਤੋਂ ਕੀਤੀ ਆ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਕੀਤੀ ਆ ਇਹਨਾਂ ਨੇ ਜੀ। Job with private company, private company ਦੇ ਵਿੱਚ ਜੋਬ ਕਰਦੇ ਨੇ। ਪੰਜ ਛੇ ਲੱਖ ਰੁਪਈਆ ਪਰ ਮੰਥ ਇਹਨਾਂ ਦੀ ਗੁੱਡ ਇਨਕਮ ਆ। Living in Selden, Canada. Mother ਇਹਨਾਂ ਦੇ ਰਿਟਾਇਰ ਹੋਏ ਨੇ ਜੀ ਹੈਲਥ ਡਿਪਾਰਟਮੈਂਟ ਦੇ ਵਿੱਚੋਂ, ਪੈਨਸ਼ਨਰ ਨੇ, ਪੈਨਸ਼ਨ ਲੈ ਰਹੇ ਨੇ। ਪਿਤਾ ਜੀ ਹੈ ਨਹੀਂ। ਪੰਦਰਾਂ ਹਜ਼ਾਰ ਰੁਪਈਆ ਇਹਨਾਂ ਦੀ ਰੈਂਟਲ ਇਨਕਮ ਆ ਜੋ ਪਰ ਮੰਥ ਇਹਨਾਂ ਨੂੰ ਕਿਰਾਇਆ ਆਉਂਦਾ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਪੜ੍ਹੀ ਲਿਖੀ ਸੰਸਕਾਰੀ ਲੜਕੀ ਕੈਨੇਡਾ, ਯੂ ਐਸ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਬੀ ਐਸ ਸੀ ਨਰਸਿੰਗ ਹੋਵੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਤਲਵਿੰਦਰ ਸਿੰਘ ਜੱਟ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਸੱਤ ਅੱਠ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਚਾਰ ਭਰਾ ਨੇ, ਜੁਆਇੰਟ ਫੈਮਿਲੀ ਆ। ਇੱਕ ਸਰਕਾਰੀ ਜੌਬ ਕਰਦਾ, ਦੂਸਰਾ ਆਸਟ੍ਰੇਲੀਆ ਵਿੱਚ ਆ, ਦੋ ਭਰਾ ਆਪਣਾ ਬਿਜ਼ਨਸ ਕਰ ਰਹੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ need graduate girl with good I E L T S band or P T E score. ਬਾਹਰ ਜਾਣ ਦਾ ਸਾਰਾ ਖਰਚਾ ਲੜਕੇ ਵਾਲੇ ਪਰਿਵਾਰ ਵੱਲੋਂ ਕੀਤਾ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇੱਕ ਪੰਜਾਬ ਦਾ, ਇੱਕ ਆਸਟ੍ਰੇਲੀਆ ਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮੁਕੇਸ਼ ਕੁਮਾਰ ਹਿੰਦੂ, ਗਗਨਾ ਗੋਤ, ਲੁਧਿਆਣਾ ਏਰੀਆ, ਸਤਾਰਾਂ ਅੱਠ ਪਚਾਸੀ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਡਾਈਵੋਰਸ ਹੈ ਜੀ ਇਹ। ਜੌਬ ਕਰਦੇ ਨੇ ਇਹ ਫੈਸ਼ਨ ਡਿਜ਼ਾਈਨਰ, ਬੁਟੀਕ ਦੀ ਜੌਬ ਕਰਦੇ ਨੇ। ਚਾਲੀ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। Need girl educated and beautiful house girl if divorcee without kids.
ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਜੇਕਰ ਤਲਾਕਸ਼ੁਦਾ ਜਾਂ ਵਿਧਵਾ ਹੋਵੇ ਪਰੰਤੂ ਉਹਨਾਂ ਕੋਲ ਬੱਚਾ ਨਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਚਾਹਵਾਨ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। Manish Kumar Kalia, boy from Ludhiana, ਚੌਵੀ ਅੱਠ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, doing private job, three lakhs per year income, private job ਕਰਦੇ ਨੇ, ਤਿੰਨ ਲੱਖ ਰੁਪਈਆ ਪਰ ਪ੍ਰਤੀ ਸਾਲ ਇਹਨਾਂ ਦੀ ਆਮਦਨ ਆ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਢਿੱਲੋਂ ਵੈਸ਼ਨੂੰ, ਮੋਗਾ ਏਰੀਆ, ਦੋ ਦਸ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਗ੍ਰੈਜੂਏਸ਼ਨ ਕੀਤੀ ਹੋਈ ਆ। ਇੱਕ ਭੈਣ, ਇੱਕ ਭਰਾ, ਭੈਣ ਕੈਨੇਡਾ, ਇੱਕ ਇਹਨਾਂ ਦੇ ਭੈਣਾਂ ਤੇ ਇੱਕ ਭਰਾ, ਇੱਕ ਭੈਣਾਂ ਦੇ ਕੈਨੇਡਾ। ਰਾਧਾ ਸੁਆਮੀ ਪਰਿਵਾਰ ਆ ਜੀ। ਨਾਨਕਾ ਪਰਿਵਾਰ ਇਹਨਾਂ ਦਾ ਕੈਨੇਡਾ ਵਿੱਚ ਵੈਲ ਸੈਟਲਡ ਆ। Need boy from Canada P R, ਲੜਕਾ ਕੈਨੇਡਾ ਦਾ ਪੀਆਰ ਹੋਵੇ, ਚਾਹਵਾਨ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭੈਣ ਭਰਾ ਨੇ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮੋਗਾ ਏਰੀਆ, ਦੋ ਤਿੰਨ ਨੜਿਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਦਸ ਪਲੱਸ ਟੂ ਆਈਟੀਆਈ ਇਹਨਾਂ ਦੀ ਕੁਆਲੀਫਿਕੇਸ਼ਨ ਆ। ਰਾਧਾ ਸੁਆਮੀ ਪਰਿਵਾਰ ਆ ਜੀ। ਦੋ ਭੈਣਾਂ ਅਤੇ ਦੋ ਭੈਣਾਂ ਨੇ, ਇੱਕ ਕੈਨੇਡਾ, ਨਾਨਕਾ ਪਰਿਵਾਰ ਕੈਨੇਡਾ ਸੈਟਲਡ ਆ। ਨੀਡ ਗਰਲ ਪੀਆਰ ਕੈਨੇਡਾ, ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਚਾਹਵਾਨ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀ ਕੈਨੇਡਾ ਤੋਂ ਆ ਜੀ। ਜੱਟ ਸਿੱਖ ਲੜਕਾ, ਸੰਧੂ ਗੋਤ, ਫਰੀਦਕੋਟ ਏਰੀਆ, ਕੈਨੇਡਾ ਓਨਟਾਰੀਓ ਵਿਖੇ ਰਹਿ ਰਹੇ ਨੇ ਜੀ ਇਹ ਕੈਨੇਡਾ। ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, ਬਿਜ਼ਨਸ ਡਿਪਲੋਮਾ ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੋ ਭੈਣਾਂ ਮੈਰਿਡ ਨੇ, ਕੈਨੇਡਾ ਵਿਖੇ ਨੇ। ਟਰੱਕ ਡਰਾਈਵਰ ਦੇ ਤੌਰ ਤੇ ਇਹ ਜੋਬ ਕਰਦੇ ਨੇ। ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਨੀਡ ਪੀਆਰ ਗਰਲ, ਜੱਟ ਸਿੱਖ ਫੈਮਿਲੀ, ਬਠਿੰਡਾ ਫਰੀਦਕੋਟ ਵਾਲੇ ਹੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਹੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕਾ, ਔਨ ਵਰਕ ਪਰਮਿਟ ਕੈਨੇਡਾ, ਛੱਬੀ ਅੱਠ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀਐਸਸੀ ਇਨ ਮੈਡੀਕਲ, Laboratory science ਇਹਨਾਂ ਦੀ ਕੁਆਲੀਫਿਕੇਸ਼ਨ ਆ। B S c in medical laboratory science ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਇਹਨਾਂ ਦੇ ਗਵਰਨਮੈਂਟ ਟੀਚਰ ਰਿਟਾਇਰਡ ਨੇ, ਮਾਤਾ ਜੀ ਬਤੌਰ ਸੁਪਰਵਾਈਜ਼ਰ ਰਿਟਾਇਰ ਨੇ। ਇੱਕ ਭਰਾ, ਸਾਰਾ ਪਰਿਵਾਰ ਕੈਨੇਡਾ ਰਹਿੰਦਾ। Need P R girl from Ramdasia family, Canada. Screen ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। Dhaliwal boy on work permit Canada, home town Moga, live in B C Surrey Canada. Dhaliwal ਲੜਕਾ ਜੀ ਵਰਕ ਪਰਮਿਟ ਤੇ ਕੈਨੇਡਾ ਗਏ ਹੋਏ ਨੇ, ਮੋਗੇ ਨੂੰ ਇਹ ਬਿਲੋਂਗ ਕਰਦੇ ਨੇ, ਸਰੀ ਬੀ ਸੀ ਕੈਨੇਡਾ ਵਿਖੇ ਰਹਿ ਰਹੇ ਨੇ। ਵੀਹ ਦਸ ਸਤਾਸੀ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। Need good nature girl, Canada P R, divorcee girl accepted. ਲੜਕੀ ਕੈਨੇਡਾ ਦੀ ਪੀਆਰ ਹੋਵੇ, ਤਲਾਕਸ਼ੁਦਾ ਹੋਵੇ, ਉਹ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਸਿਮਰਨ ਸਿੰਘ ਕਾਲੜਾ, ਅਬੋਹਰ ਏਰੀਆ, ਪੰਜ ਅੱਠ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, business mobile shop and glass filming ਇਹਨਾਂ ਦੀ ਜੋਬ ਕਰਦੇ ਨੇ ਜੀ। ਇਹ ਮੋਬਾਈਲ ਸ਼ਾਪ ਤੇ ਤੇ ਗਲਾਸ ਫਿਲਮਿੰਗ ਦੀ ਕੰਮ ਕਰਦੇ ਨੇ। ਭਰਾ ਮੈਰਿਡ ਆ। Need educated and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਦੀਪ ਸਿੰਘ ਫਰੋਮ ਲੁਧਿਆਣਾ, ਤੇਈ ਅੱਠ ਇੱਕ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ। ਇੱਕ ਇਹਨਾਂ ਦੇ ਭੈਣ ਆ। ਛੱਬੀ ਹਜ਼ਾਰ ਰੁਪਈਆ ਇਹ ਸੈਲਰੀ ਲੈ ਰਹੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਿੰਦਰ ਸਿੰਘ ਇਟਲੀ ਸਿਟੀਜ਼ਨ, ਗਿਆਰਾਂ ਬਾਰਾਂ ਉਨਾਸੀ, ਇੱਕੀ ਬਾਰਾਂ ਉਨਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਦਸ ਪਲੱਸ ਟੂ ਕੁਆਲੀਫਿਕੇਸ਼ਨ, ਡਾਈਵੋਰਸੀਆ ਲੜਕਾ ਹੈ। ਸਿਸਟਰ ਇਹਨਾਂ ਦੇ ਮੈਰਿਡ ਨੇ। Need house girl, caste no bar ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਦਰਪਾਲ ਸਿੰਘ ਬਾਵਾ ਖੱਤਰੀ ਲੜਕਾ, ਲੁਧਿਆਣਾ ਏਰੀਆ, ਇੱਕ ਪੰਜ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀਟੈਕ ਕੀਤੀ ਹੋਈ ਇਹਨਾਂ ਦੀ, ਐਮ ਬੀ ਏ ਕੀਤੀ ਇਹਨਾਂ ਨੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਕੈਨੇਡਾ ਤੋਂ। ਸੈਲਫ ਇੰਪਲਾਇਡ ਨੇ ਕੈਨੇਡਾ ਵਿਖੇ।
Father ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ। Need well qualified and beautiful girl ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਕੈਨੇਡਾ ਪੀਆਰ ਜੱਟ ਸਿੱਖ ਲੜਕਾ, ਮੋਹਾਲੀ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ। ਇਹ ਲੜਕਾ ਹੁਣ ਇੰਡੀਆ ਦੇ ਵਿੱਚ ਆਇਆ ਹੋਇਆ ਕਹਿੰਦੇ। ਇਹਨਾਂ ਦੀ ਰਿਕੁਆਇਰਮੈਂਟ ਹੈ need girl from good family, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ। ਲੜਕਾ ਇੰਡੀਆ ਦੇ ਵਿੱਚ ਆਇਆ ਹੈ, ਚਾਹਵਾਨ ਪਰਿਵਾਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਕੌਰ ਰਾਮਦਾਸੀਆ ਸਿੱਖ ਲੜਕੀ, ਲੁਧਿਆਣਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, graduation with BCom, post graduation with M B A finance ਇਹਨਾਂ ਦੀ ਯੋਗਤਾ ਜੀ, ਕੁਆਲੀਫਿਕੇਸ਼ਨ ਆ। ਇੱਕ ਇਹਨਾਂ ਦੇ ਛੋਟਾ ਭਰਾ। ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਐਨ ਆਰ ਆਈ ਹੋਵੇ, ਰਾਮਦਾਸੀਆ ਪਰਿਵਾਰ ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਦੂਸਰੀ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਚਾਹਵਾਨ ਪਰਿਵਾਰ ਇਹਨਾਂ ਨਾਲ ਸੰਕ ਆਪਣੀ ਪੁੱਛਗਿੱਛ ਇਹਨਾਂ ਤੋਂ ਕਰ ਸਕਦੇ ਨੇ ਰਿਸ਼ਤੇ ਬਾਰੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਬਲਜਿੰਦਰ ਸਿੰਘ ਘੁਮਿਆਰ ਸਿੱਖ ਲੜਕਾ, ਜਲੰਧਰ, ਇੰਗਲੈਂਡ, ਬਰਮਿੰਘਮ, ਬ੍ਰਿਟਿਸ਼ ਸਿਟੀਜ਼ਨ। ਇਹ ਲੜਕਾ ਬ੍ਰਿਟਿਸ਼ ਦਾ ਸਿਟੀਜ਼ਨ ਆ ਜੀ। ਇੰਗਲੈਂਡ ਵਿਖੇ ਬਰਮਿੰਘਮ ਰਹਿ ਰਹੇ ਨੇ। ਜਲੰਧਰ ਨੂੰ ਬੇਸਿਕਲੀ ਬਿਲੋਂਗ ਕਰਦੇ ਨੇ। ਘੁਮਿਆਰ ਜਾਤੀ ਨਾਲ ਸੰਬੰਧ ਰੱਖਦੇ ਨੇ। ਛਪੰਜਾ ਸਾਲ ਇਹਨਾਂ ਦੀ ਉਮਰ ਆ। ਇਹ ਪਰਮਾਨੈਂਟ ਜੌਬ ਕਰਦੇ ਨੇ ਇੰਡਸਟਰੀ ਦੇ ਵਿੱਚ ਇੰਗਲੈਂਡ ਵਿਖੇ। ਗੁੱਡ ਇਨਕਮ ਆ ਇਹਨਾਂ ਦੀ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕੀ ਇੰਗਲੈਂਡ ਤੋਂ ਹੋਵੇ, ਪਹਿਲ ਦਿੱਤੀ ਜਾਵੇਗੀ। ਜੇਕਰ ਇੰਡੀਆ ਤੋਂ ਹੋਵੇ ਤਾਂ ਵੈਲ ਕੁਆਲੀਫਾਈਡ ਹੋਵੇ। ਲੜਕੀ ਤਲਾਕਸ਼ੁਦਾ, ਵਿਧਵਾ, ਬਿਨਾਂ ਬੱਚੇ ਤੋਂ ਹੋਵੇ। ਚਾਹਵਾਨ ਪਰਿਵਾਰ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਨੇ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।